Punjab vigilance bureau ਦੇ ਅੜਿੱਕੇ ਚੜ੍ਹਿਆ ਇੱਕ ਹੋਰ ਥਾਣੇਦਾਰ ਰਿਸ਼ਵਤਖੋਰ, ਜਿਸ ਨੇ ਰਿਸ਼ਵਤ ਲਈ। ਰਿਸ਼ਵਤ ਕਿੰਨੀ ਲਈ, ਕਿਸ ਦੀ ਸ਼ਿਕਾਇਤ ਦੇ ਆਧਾਰ ਤੇ ਕਾਬੂ ਕੀਤਾ ਗਿਆ, ਰੰਗੇ ਹੱਥੀਂ ਕਾਬੂ ਕੀਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਕਾਫੀ ਅਜਿਹੇ ਮਾਮਲੇ ਸਾਹਮਣੇ ਆਏ ਜਿਸ ਦੇ ਵਿੱਚ ਸਿਆਸਤਦਾਨ ਵੀ ਸ਼ਾਮਲ ਸਨ, ਜਿਸ ਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ, ਸਰਕਾਰੀ ਕਰਮਚਾਰੀ ਵੀ ਸ਼ਾਮਲ ਸਨ, ਜਿਨ੍ਹਾਂ ਦੇ ਉੱਤੇ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ। ਪਰ ਰੰਗੇ ਹੱਥੀਂ ਜਦੋਂ ਕੋਈ ਕਾਬੂ ਆਉਂਦਾ, ਉਸ ਦੇ ਵਿੱਚ ਜ਼ਿਆਦਾਤਰ ਥਾਣੇ ਦੇ ਨਾਲ ਸੰਬੰਧਿਤ ਕਰਮਚਾਰੀ, ਮੁਲਾਜ਼ਮ ਆ ਜਿਹੜੇ, ਉਹ ਸਾਹਮਣੇ ਆ ਰਹੇ ਆ ਕੇਸ। ਇਸੇ ਤਰ੍ਹਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿਸ ਦੀ ਜਾਣਕਾਰੀ ਪੰਜਾਬ vigilance bureau ਦੇ ਵੱਲੋਂ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਜੋ ਸਾਹਮਣੇ ਨਿਕਲ ਕੇ ਆਇਆ, ਉਸ ਦੇ ਬਾਰੇ ਤੁਹਾਡੇ ਨਾਲ ਵੇਰਵਾ ਸਾਂਝਾ ਕਰ ਦਿੰਦੇ ਆ। ਪੰਜਾਬ vigilance bureau ਨੇ ਅਦਾਲਤ ਕੰਪਲੈਕਸ ਅੰਮ੍ਰਿਤਸਰ ਵਿਖੇ ਸਥਿਤ ਪੁਲਿਸ ਚੌਂਕੀ ਦੇ ਇੰਚਾਰਜ ਸਹਾਇਕ ਸਬ ਇੰਸਪੈਕਟਰ ASI Gurjeet Singh ਨੂੰ 15,000 ਰੁਪਏ ਰਿਸ਼ਵਤ ਲੈਂਦਿਆਂ ਕਾਬੂ ਕੀਤਾ ਹੈ। ਇਹ ਦੋਸ਼ ਲੱਗੇ ਸਨ ਉਹਨਾਂ ਤੇ। ਸ਼ਿਕਾਇਤ ਕਿਸ ਨੇ ਦਿੱਤੀ, ਜਿਸ ਦੇ ਆਧਾਰ ਦੇ ਉੱਤੇ ਜਾਣਕਾਰੀ ਮਿਲਦਿਆਂ ਹੀ vigilance bureau ਨੇ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ASI Gurjeet Singh ਨੂੰ ਕਾਬੂ ਕੀਤਾ ਹੈ। ਇਸ ਮਾਮਲੇ ਦੇ ਵਿੱਚ ਜਿਹੜਾ ASI ਸੀ, ਉਸ ਨੂੰ ਕਾਬੂ ਕੀਤਾ ਗਿਆ। ਮੁਲਜ਼ਮ ਨੂੰ ਹਰਜਿੰਦਰ ਸਿੰਘ ਵਾਸੀ ਪਿੰਡ ਫਤਿਹਪੁਰ, ਜ਼ਿਲ੍ਹਾ ਅੰਮ੍ਰਿਤਸਰ ਦੀ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ। ਅੱਗੇ ਇਹ ਵੀ ਦੱਸਿਆ ਗਿਆ ਕਿ ਸ਼ਿਕਾਇਤਕਰਤਾ ਨੇ vigilance bureau ਕੋਲ ਜਦੋਂ ਪਹੁੰਚ ਕੀਤੀ ਤੇ ਦੱਸਿਆ, ਦੋਸ਼ ਲਾਇਆ ਕਿ ਉਸ ਕੋਲੋਂ 40 ਲੱਖ ਰੁਪਏ ਦੀ ਵਿੱਤੀ ਧੋਖਾਧੜੀ ਸੰਬੰਧੀ ਦਰਜ ਕਰਵਾਈ ਗਈ ਪੁਲਿਸ ਸ਼ਿਕਾਇਤ ਤੇ ਤੁਰੰਤ ਕਾਰਵਾਈ ਕਰਨ ਬਦਲੇ ਉਕਤ ਮੁਲਾਜ਼ਮ ਨੇ, ਜਿਹੜਾ ਮੁਲਜ਼ਮ ਨੇ, ਰਿਸ਼ਵਤ ਆ ਜਿਹੜੀ ਮੰਗੀ ਹੈ ਗੁਰਜੀਤ ਸਿੰਘ ਨੇ, ASI ਨੇ, ਕਿ ਇੱਕ 40 ਲੱਖ ਦਾ ਜਿਹੜੀ ਹੈ ਵਿੱਤੀ ਧੋਖਾਧੜੀ ਦਾ ਸ਼ਿਕਾਰ ਹੋਇਆ ਸੀ, ਉਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਔਰ ਇਸ ਬਦਲੇ ASI ਦੇ ਵੱਲੋਂ ਕਿਹਾ ਗਿਆ, ਦੋਸ਼ ਲਾਇਆ ਗਿਆ ਸੰਬੰਧਿਤ ਸ਼ਿਕਾਇਤਕਰਤਾ ਦੇ ਵੱਲੋਂ ਕਿ ASI ਨੇ ਕਿਹਾ ਕਿ ਜੇਕਰ ਤੁਸੀਂ ਤੁਰੰਤ ਕਾਰਵਾਈ ਚਾਹੁੰਦੇ ਹੋ ਤਾਂ ਫਿਰ ਇੰਤਜ਼ਾਮ ਕਰੋ ਮਾਇਆ ਦਾ। ਤਾਂ ਮਾਇਆ ਕਿੰਨੀ ਸੀ? 15,000 ਰੁਪਏ, ਜਿਹੜੀ ਕਿ ਰੰਗੇ ਹੱਥੀਂ ਕਾਬੂ ਹੋ ਗਿਆ ASI। ਇਸ ਮਾਮਲੇ ਦੇ ਵਿੱਚ 50,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ। ਸ਼ਿਕਾਇਤਕਰਤਾ ਨੇ ਦੱਸਿਆ ਕਿ ਪੁਲਿਸ ਮੁਲਾਜ਼ਮ ਪਹਿਲਾਂ ਹੀ ਉਸ ਕੋਲੋਂ ਰਿਸ਼ਵਤ ਦੀ ਪਹਿਲੀ ਕਿਸ਼ਤ ਵਜੋਂ 20,000 ਰੁਪਏ ਪਹਿਲਾਂ ਹੀ ਲੈ ਚੁੱਕਾ ਸੀ ਤੇ ਰਿਸ਼ਵਤ ਦੀ ਬਾਕੀ ਰਕਮ ਦੀ ਵੀ ਮੰਗ ਕਰ ਰਿਹਾ ਸੀ, ਵਾਰ-ਵਾਰ ਤੰਗ ਪਰੇਸ਼ਾਨ ਹੋ ਰਿਹਾ ਸੀ ਮੈਂ। ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਹੁੰਦੀ ਹੈ। vigilance bureau ਦੀ ਟੀਮ ਨੇ ਟਰੈਪ ਲਗਾਇਆ ਤੇ ਉਕਤ ਪੁਲਿਸ ਮੁਲਾਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਰਿਸ਼ਵਤ ਲੈਂਦਿਆਂ, ਜਿਹੜੀ ਕਿ ਦੂਜੀ ਕਿਸ਼ਤ ਦੱਸੀ ਜਾ ਰਹੀ ਹੈ 15,000 ਰੁਪਏ, 40 ਲੱਖ ਰੁਪਏ ਦੀ ਧੋਖਾਧੜੀ ਦਾ ਮਾਮਲਾ ਸੀ, ਉਸ ਦੀ ਸ਼ਿਕਾਇਤ ਦੇ ਉੱਤੇ ਤੁਰੰਤ ਕਾਰਵਾਈ ਹੋਵੇ, ਇਸ ਦੇ ਬਦਲੇ 50,000 ਰੁਪਏ ਰਿਸ਼ਵਤ ਮੰਗੀ ਜਾਂਦੀ ਹੈ। 20,000 ਰੁਪਏ ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ASI ਨੇ ਪਹਿਲੀ ਕਿਸ਼ਤ 'ਚ ਲੈ ਲਏ, 15,000 ਰੁਪਏ ਦੂਜੀ ਕਿਸ਼ਤ ਤੋਂ ਦੇਣ ਜਾ ਰਿਹਾ ਸੀ ਤੇ ਵਿਜੀਲੈਂਸ ਨੂੰ ਦੱਸ ਕੇ ਪੈਸੇ ਦਿੱਤੇ ਗਏ, ਜਿਸ ਕਰਕੇ ਉਸ ਟਰੈਪ ਦੇ ਵਿੱਚ ASI Gurjeet Singh ਫਸ ਜਾਂਦਾ। ਇਸੇ ਕਰਕੇ ਰੰਗੇ ਹੱਥੀਂ ਕਾਬੂ ਕੀਤਾ ਗਿਆ। ਇਸ ਸੰਬੰਧੀ vigilance bureau ਦੇ ਥਾਣਾ ਅੰਮ੍ਰਿਤਸਰ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮੁਕੱਦਮਾ ਵੀ ਦਰਜ ਕਰ ਲਿਆ ਗਿਆ ਤੇ ਮਾਮਲੇ ਦੀ ਅਗਲੇਰੀ ਕਾਰਵਾਈ ਵੀ ਆਰੰਭ ਦਿੱਤੀ ਗਈ ਹੈ ਤੇ ਭਲਕੇ ਅਦਾਲਤ ਦੇ ਵਿੱਚ ਮੁਲਜ਼ਮ ਨੂੰ ਪੇਸ਼ ਕੀਤਾ ਜਾਣਾ ਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਰਹੇਗੀ ਕਿ ਇਸ ਤੋਂ ਪਹਿਲਾਂ ਵੀ ASI ਨੇ ਆਪਣੀ ਸਰਵਿਸ ਦੇ ਦੌਰਾਨ, ਸੇਵਾ ਦੇ ਦੌਰਾਨ ਕਿਸ-ਕਿਸ ਕੋਲੋਂ ਕਿਹੜੇ-ਕਿਹੜੇ ਮਾਮਲਿਆਂ 'ਚ ਰਿਸ਼ਵਤ ਲਈ ਜਾਂ ਨਹੀਂ ਲਈ। ਉਸ ਦੇ ਖਾਤੇ ਵੀ ਸੁਭਾਵਕ ਹੈ ਫਰੋਲੇ ਜਾਣਗੇ ਕਿ ਉਸਨੇ ਕਿੰਨੇ ਕੁ ਪੈਸੇ ਇਸ ਢੰਗ ਦੇ ਨਾਲ, ਟੇਢੇ ਢੰਗ ਦੇ ਨਾਲ ਬਣਾਏ ਨੇ, ਕਾਲੀ ਕਮਾਈ ਕੀਤੀ ਹੈ।
ਤਾਂ ਇਸ ਇੱਕ ਹੋਰ ASI ਨੂੰ ਵਿਜੀਲੈਂਸ ਨੇ ਕਾਬੂ ਕੀਤਾ ਅੰਮ੍ਰਿਤਸਰ ਦੇ ਵਿੱਚ ਕਿ 50,000 ਰੁਪਏ ਰਿਸ਼ਵਤ ਉਸਨੇ ਮੰਗੀ, 20,000 ਪਹਿਲਾਂ ਲਿਆ, 15,000 ਹੋਰ ਲੈਣ ਜਾ ਰਿਹਾ ਸੀ ਤੇ ਇਸ ਨੂੰ ਲੈ ਕੇ ਵਿਜੀਲੈਂਸ ਦੇ ਕੋਲ ਸ਼ਿਕਾਇਤ ਹੋ ਜਾਂਦੀ ਹੈ ਤੇ ਟਰੈਪ ਦੇ ਵਿੱਚ ASI Gurjeet Singh ਫਸ ਜਾਂਦਾ ਹੈ। ਤਾਂ ਵਿਜੀਲੈਂਸ ਦੀ ਇਸ ਗਤੀਵਿਧੀ ਦੇ ਬਾਰੇ ਤਮਾਮ ਜੋ ਜਾਣਕਾਰੀ ਸਾਡੇ ਤੱਕ ਪੁੱਜੀ, ਉਹ ਅਸੀਂ ਤੁਹਾਡੇ ਤੱਕ ਸਾਂਝੀ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ ਕਿ ਰਿਸ਼ਵਤ ਦਾ ਜਿਹੜਾ ਬੋਲਬਾਲਾ ਹੈ, ਚਾਹੇ ਉਹ ਥਾਣਿਆਂ 'ਚ ਹੈ, ਕਚਹਿਰੀਆਂ 'ਚ ਹੈ ਜਾਂ ਹੋਰ ਸਰਕਾਰੀ ਦਫ਼ਤਰਾਂ ਦੇ ਵਿੱਚ ਹੈ, ਇਹ ਘਟੇਗਾ ਕਿਵੇਂ? ਤੁਹਾਡਾ ਸੁਝਾਅ ਕੀ ਹੈ? ਇਸ ਦੇ ਬਾਰੇ ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।